ਕਮਲਨਾਥ, ਜੋ ਕਿ ਉੱਨੀ ਸੌ ਚੁਰਾਸੀ ਦਾ ਮੁੱਖ ਕਾਤਲ ਆ, ਜਿਸ ਨੇ ਗੁਰਦੁਆਰਾ ਰਕਾਬਗੰਜ ਸਾਹਿਬ ਨੂੰ ਦੋ ਪਰਿਵਾਰ ਦੇ ਇੱਕੋ ਪਰਿਵਾਰ ਦੇ ਦੋ ਜੀਆਂ ਨੂੰ ਜਿੰਦਾ ਜਲਾਉਣ ਦਾ ਕੰਮ ਕੀਤਾ, ਐਸੇ ਕਾਤਲ ਦੇ ਖਿਲਾਫ ਲਗਾਤਾਰ ਜੋ ਅਸੀਂ ਲੜਾਈ ਲੜ ਰਹੇ ਸੀ, ਅੱਜ ਉਹ 'ਚ ਵੱਡੀ ਸਫਲਤਾ ਪ੍ਰਾਪਤ ਹੋਈ। ਅੱਜ ਮਾਣਯੋਗ High Court ਨੇ ਇਹ ਆਰਡਰ ਪਾਸ ਕਰਕੇ ਕਿਹਾ ਕਿ ਅਠਾਈ ਅਪ੍ਰੈਲ ਤੱਕ SIT ਜਵਾਬ ਦੇਵੇ ਕਿ ਉਸਨੇ ਕਮਲਨਾਥ ਤੇ ਕੀ ਕਾਰਵਾਈ ਕੀਤੀ ਆ। ਮੈਂ ਸਮਝਦਾ ਕਿ ਹੁਣ ਕਮਲਨਾਥ ਦੇ ਦਿਨ ਬੜੇ ਗਿਣਤੀ ਗਿਣਤੀ ਦੇ ਰਹਿ ਗਏ ਨੇ। ਇਹ ਕੇਸ ਲੰਬੇ ਸਮੇਂ ਤੋਂ ਜਿਹਨੂੰ ਮੈਂ ਲੜ ਰਿਹਾ ਸੀ, ਜਿਹਦਾ ਮੈਂ ਦੇਸ਼ ਦੀ ਸਰਕਾਰ ਵੱਲੋਂ ਇਹ ਆਰਡਰ ਪਾਸ ਕਰਾਇਆ ਸੀ ਕਿ ਜਿਹੜੇ ਕੇਸ ਬੰਦ ਹੋ ਚੁੱਕੇ ਨੇ ਉਹਨਾਂ ਨੂੰ ਵੀ ਖੋਲ੍ਹਿਆ ਜਾਵੇ, ਉਸੇ ਆਰਡਰ ਦੇ ਤਹਿਤ SIT ਨੇ ਇਹਦੇ ਖਿਲਾਫ ਅਖਬਾਰਾਂ 'ਚ ਇਸ਼ਤਿਹਾਰ ਵੀ ਦੇ ਦਿੱਤੇ ਸੀ, ਪਰ ਉਸ ਤੋਂ ਬਾਅਦ ਕੋਈ ਕਾਰਵਾਈ ਨਾ ਹੋਣ ਦੇ ਚੱਲਦੇ ਮੈਂ ਕੋਰਟ 'ਚ ਗਿਆ ਸੀਗਾ ਔਰ ਇਹ ਬਹੁਤ ਵੱਡੀ ਰਾਹਤ ਅੱਜ ਕੋਰਟ ਤੋਂ ਮਿਲੀ ਆ। ਅਠਾਈ ਅਪ੍ਰੈਲ ਤੱਕ ਸਰਕਾਰ ਦੇ ਏਜੰਸੀਆਂ ਨੇ, SIT ਨੇ ਜਵਾਬ ਦੇਣਾ ਹੈ ਕਿ ਉਹਨਾਂ ਨੇ ਕੀ ਕਾਰਵਾਈ ਕੀਤੀ ਆ। ਮੈਨੂੰ ਉਮੀਦ ਆ ਕਿ ਬੜੀ ਜਲਦੀ ਹੁਣ ਤੁਸੀਂ ਕਮਲਨਾਥ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਦੇਖੋਗੇ। ਕਮਲਨਾਥ, ਜੋ ਕਿ ਉੱਨੀ ਸੌ ਚੁਰਾਸੀ ਦਾ ਮੁੱਖ ਕਾਤਲ ਆ, ਜਿਸ ਨੇ ਗੁਰਦੁਆਰਾ ਰਕਾਬਗੰਜ ਸਾਹਿਬ ਨੂੰ ਦੋ ਪਰਿਵਾਰ ਦੇ ਇੱਕੋ ਪਰਿਵਾਰ ਦੇ ਦੋ ਜੀਆਂ ਨੂੰ ਜਿੰਦਾ ਜਲਾਉਣ ਦਾ ਕੰਮ ਕੀਤਾ, ਐਸੇ ਕਾਤਲ ਦੇ ਖਿਲਾਫ ਲਗਾਤਾਰ ਜੋ ਅਸੀਂ ਲੜਾਈ ਲੜ ਰਹੇ ਸੀ, ਅੱਜ ਉਹ 'ਚ ਵੱਡੀ ਸਫਲਤਾ ਪ੍ਰਾਪਤ ਹੋਈ। ਅੱਜ ਮਾਣਯੋਗ High Court ਨੇ ਇਹ ਆਰਡਰ ਪਾਸ ਕਰਕੇ ਕਿਹਾ ਕਿ ਅਠਾਈ ਅਪ੍ਰੈਲ ਤੱਕ SIT ਜਵਾਬ ਦੇਵੇ ਕਿ ਉਸਨੇ ਕਮਲਨਾਥ ਤੇ ਕੀ ਕਾਰਵਾਈ ਕੀਤੀ ਆ। ਮੈਂ ਸਮਝਦਾ ਕਿ ਹੁਣ ਕਮਲਨਾਥ ਦੇ ਦਿਨ ਬੜੇ ਗਿਣਤੀ ਗਿਣਤੀ ਦੇ ਰਹਿ ਗਏ ਨੇ। ਇਹ ਕੇਸ ਲੰਬੇ ਸਮੇਂ ਤੋਂ ਜਿਹਨੂੰ ਮੈਂ ਲੜ ਰਿਹਾ ਸੀ, ਜਿਹਦਾ ਮੈਂ ਦੇਸ਼ ਦੀ ਸਰਕਾਰ ਵੱਲੋਂ ਇਹ ਆਰਡਰ ਪਾਸ ਕਰਾਇਆ ਸੀ ਕਿ ਜਿਹੜੇ ਕੇਸ ਬੰਦ ਹੋ ਚੁੱਕੇ ਨੇ ਉਹਨਾਂ ਨੂੰ ਵੀ ਖੋਲ੍ਹਿਆ ਜਾਵੇ, ਉਸੇ ਆਰਡਰ ਦੇ ਤਹਿਤ SIT ਨੇ ਇਹਦੇ ਖਿਲਾਫ ਅਖਬਾਰਾਂ 'ਚ ਇਸ਼ਤਿਹਾਰ ਵੀ ਦੇ ਦਿੱਤੇ ਸੀ, ਪਰ ਉਸ ਤੋਂ ਬਾਅਦ ਕੋਈ ਕਾਰਵਾਈ ਨਾ ਹੋਣ ਦੇ ਚੱਲਦੇ ਮੈਂ ਕੋਰਟ 'ਚ ਗਿਆ ਸੀਗਾ ਔਰ ਇਹ ਬਹੁਤ ਵੱਡੀ ਰਾਹਤ ਅੱਜ ਕੋਰਟ ਤੋਂ ਮਿਲੀ ਆ। ਅਠਾਈ ਅਪ੍ਰੈਲ ਤੱਕ ਸਰਕਾਰ ਦੇ ਏਜੰਸੀਆਂ ਨੇ, SIT ਨੇ ਜਵਾਬ ਦੇਣਾ ਹੈ ਕਿ ਉਹਨਾਂ ਨੇ ਕੀ ਕਾਰਵਾਈ ਕੀਤੀ ਆ। ਮੈਨੂੰ ਉਮੀਦ ਆ ਕਿ ਬੜੀ ਜਲਦੀ ਹੁਣ ਤੁਸੀਂ ਕਮਲਨਾਥ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਦੇਖੋਗੇ। ਕਮਲਨਾਥ, ਜੋ ਕਿ ਉੱਨੀ ਸੌ ਚੁਰਾਸੀ ਦਾ ਮੁੱਖ ਕਾਤਲ ਆ, ਜਿਸ ਨੇ ਗੁਰਦੁਆਰਾ ਰਕਾਬਗੰਜ ਸਾਹਿਬ ਨੂੰ ਦੋ ਪਰਿਵਾਰ ਦੇ ਇੱਕੋ ਪਰਿਵਾਰ ਦੇ ਦੋ ਜੀਆਂ ਨੂੰ ਜਿੰਦਾ ਜਲਾਉਣ ਦਾ ਕੰਮ ਕੀਤਾ, ਐਸੇ ਕਾਤਲ ਦੇ ਖਿਲਾਫ ਲਗਾਤਾਰ ਜੋ ਅਸੀਂ ਲੜਾਈ ਲੜ ਰਹੇ ਸੀ, ਅੱਜ ਉਹ 'ਚ ਵੱਡੀ ਸਫਲਤਾ ਪ੍ਰਾਪਤ ਹੋਈ। ਅੱਜ ਮਾਣਯੋਗ High Court ਨੇ ਇਹ ਆਰਡਰ ਪਾਸ ਕਰਕੇ ਕਿਹਾ ਕਿ ਅਠਾਈ ਅਪ੍ਰੈਲ ਤੱਕ SIT ਜਵਾਬ ਦੇਵੇ ਕਿ ਉਸਨੇ ਕਮਲਨਾਥ ਤੇ ਕੀ ਕਾਰਵਾਈ ਕੀਤੀ ਆ। ਮੈਂ ਸਮਝਦਾ ਕਿ ਹੁਣ ਕਮਲਨਾਥ ਦੇ ਦਿਨ ਬੜੇ ਗਿਣਤੀ ਗਿਣਤੀ ਦੇ ਰਹਿ ਗਏ ਨੇ। ਇਹ ਕੇਸ ਲੰਬੇ ਸਮੇਂ ਤੋਂ ਜਿਹਨੂੰ ਮੈਂ ਲੜ ਰਿਹਾ ਸੀ, ਜਿਹਦਾ ਮੈਂ ਦੇਸ਼ ਦੀ ਸਰਕਾਰ ਵੱਲੋਂ ਇਹ ਆਰਡਰ ਪਾਸ ਕਰਾਇਆ ਸੀ ਕਿ ਜਿਹੜੇ ਕੇਸ ਬੰਦ ਹੋ ਚੁੱਕੇ ਨੇ ਉਹਨਾਂ ਨੂੰ ਵੀ ਖੋਲ੍ਹਿਆ ਜਾਵੇ, ਉਸੇ ਆਰਡਰ ਦੇ ਤਹਿਤ SIT ਨੇ ਇਹਦੇ ਖਿਲਾਫ ਅਖਬਾਰਾਂ 'ਚ ਇਸ਼ਤਿਹਾਰ ਵੀ ਦੇ ਦਿੱਤੇ ਸੀ, ਪਰ ਉਸ ਤੋਂ ਬਾਅਦ ਕੋਈ ਕਾਰਵਾਈ ਨਾ ਹੋਣ ਦੇ ਚੱਲਦੇ ਮੈਂ ਕੋਰਟ 'ਚ ਗਿਆ ਸੀਗਾ ਔਰ ਇਹ ਬਹੁਤ ਵੱਡੀ ਰਾਹਤ ਅੱਜ ਕੋਰਟ ਤੋਂ ਮਿਲੀ ਆ। ਅਠਾਈ ਅਪ੍ਰੈਲ ਤੱਕ ਸਰਕਾਰ ਦੇ ਏਜੰਸੀਆਂ ਨੇ, SIT ਨੇ ਜਵਾਬ ਦੇਣਾ ਹੈ ਕਿ ਉਹਨਾਂ ਨੇ ਕੀ ਕਾਰਵਾਈ ਕੀਤੀ ਆ। ਮੈਨੂੰ ਉਮੀਦ ਆ ਕਿ ਬੜੀ ਜਲਦੀ ਹੁਣ ਤੁਸੀਂ ਕਮਲਨਾਥ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਦੇਖੋਗੇ।